ਰੋਪੜ ਪੁਲਿਸ ਦੇ ਐਸਪੀ ਗੁਰਦੀਪ ਗੋਂਸਲ ਵੱਲੋਂ ਇੱਕ ਬਿਆਨ ਜਾਰੀ ਕਰਕੇ ਐਲਾਨ ਕੀਤਾ ਗਿਆ ਹੈ ਕਿ ਰੋਪੜ ਪੁਲਿਸ ਦੀ ਇੱਕ ਟੀਮ ਨੇ ਚੰਡੀਗੜ੍ਹ ਜਾ ਕੇ ਨਵਨੀਤ ਚਤੁਰਵੇਦੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇਸ ਤੋਂ ਬਾਅਦ ਉਸ ਨੂੰ ਰੋਪੜ ਦੀ ਸਿਟੀ ਥਾਣੇ ਵਿੱਚ ਲਿਆਂਦਾ ਗਿਆ ਹੈ। ਬੀਤੇ ਦਿਨੀ ਚੰਡੀਗੜ੍ਹ ਪੁਲਿਸ ਤੇ ਰੋਪੜ ਪੁਲਿਸ ਨਵਨੀਤ ਚਤੁਰਵੇਦੀ ਦੀ ਗ੍ਰਿਫਤਾਰੀ ਨੂੰ ਲੈ ਕੇ ਉਲਝਦੇ ਦਿਖਾਈ ਦਿੱਤੇ ਸੀ। ਇਸ ਮਾਮਲੇ 'ਚ ਰੋਪੜ ਪੁਲਿਸ ਨੇ ਮਾਨਯੋਗ ਅਦਾਲਤ ਦਾ ਰੁਖ ਕੀਤਾ ਹੈ। ਅਦਾਲਤੀ ਵਾਰੰਟ ਮਿਲਣ ਤੋਂ ਬਾਅਦ ਰੋਪੜ ਪੁਲਿਸ ਨੇ ਚੰਡੀਗੜ੍ਹ ਪੁਲਿਸ ਨੂੰ ਜਾਣਕਾਰੀ ਦਿੱਤੀ ਤੇ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਮਾਨਯੋਗ ਅਦਾਲਤ ਦੇ ਵਾਰੰਟ ਲੈ ਕੇ ਗਏ ਸੀ ਤੇ ਅੱਜ ਅਸੀਂ ਇਹਨੂੰ ਸੈਕਟਰ 3 ਚੰਡੀਗੜ੍ਹ ਪੁਲਿਸ ਸਟੇਸ਼ਨ ਤੋਂ ਉਹਨੂੰ ਗ੍ਰਿਫਤਾਰ ਕਰਕੇ ਲਿਆਏ ਤੇ ਇਹਦਾ ਅਸੀਂ ਸਿਵਲ ਹਸਪੀਟਲ ਰੂਪਨਗਰ ਤੋਂ ਮੈਡੀਕਲ ਕਰਵਾ ਲਿਆ। ਸਵੇਰਾ ਇਹਨੂੰ ਜਿਹੜਾ ਆਪਣਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ, ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ।
ਤੇ ਹੁਣ ਤੱਕ ਕੀ ਕੁਝ ਸਾਹਮਣੇ ਆਇਆ ਇਹਦੀ ਪੁੱਛਗਿੱਛ ਚ ਕੁਝ?
ਨਹੀਂ, ਅਜੇ ਤਾਂ ਜਸਟ ਅਸੀਂ ਲੈ ਕੇ ਆਏ ਹਾਂ ਜੀ, ਔਨ ਦਾ ਵੇ ਸੀਗੇ, ਲਿਆ ਕੇ ਤੇ ਸਿਰਫ ਅਜੇ ਪਹੁੰਚੇ ਹੀ ਹਾਂ ਜੀ। ਅਜੇ ਆਪਾਂ ਕੋਈ ਪੁੱਛਗਿੱਛ ਜਾਂ ਇੰਟਰੋਗੇਸ਼ਨ ਕੁਝ ਨਹੀਂ ਹੋਇਆ ਤੇ ਅਸੀਂ ਸਵੇਰੇ ਪੇਸ਼ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਅਪਡੇਟ ਕਰ ਦਿਆਂਗੇ।
ਅੱਛਾ, ਚੰਡੀਗੜ੍ਹ ਦੇ
ਇੱਥੇ ਚੰਡੀਗੜ੍ਹ ਪੁਲਿਸ ਨਾਲ ਕਾਫੀ ਟਕਰਾਅ ਜਿਹਾ ਸੀਗਾ ਉਹ।
ਮਾਨਯੋਗ ਕੋਰਟ ਦੇ ਆਰਡਰ ਜਿਹੜੇ ਆ ਉਹ ਐਗਜ਼ੀਕਿਊਟ ਕਰਾਉਣ ਗਏ ਸੀਗੇ ਤੇ ਉਹ ਬਾਕੀ ਤੁਹਾਨੂੰ ਡਿਟੇਲ ਚ ਸਾਰੀ ਜਿਹੜੀ ਸੀਨੀਅਰ ਅਫਸਰ ਬਰੀਫ ਕਰ ਦੇਣਗੇ।
ਤੇ ਅੱਜ ਕੋਈ ਰੁਕਾਵਟ ਤਾਂ ਨਹੀਂ ਇੱਥੇ ਚੰਡੀਗੜ੍ਹ ਪੁਲਿਸ ਵੱਲੋਂ ਅੱਜ ਕੁਝ?
ਨਹੀਂ, ਉਹ ਜਦੋਂ ਕੋਰਟ ਬੰਦੇ ਆਰਡਰ ਪਹੁੰਚੇ ਸੀ, ਅਸੀਂ ਉਹਨੂੰ ਸਾਡੇ ਡੀਐਸਪੀ ਸਾਹਿਬ ਆਰਡਰ ਲੈ ਕੇ ਗਏ ਤੇ ਆਰਡਰਾਂ ਤੋਂ ਬਾਅਦ ਉਹਨਾਂ ਨੇ ਸਾਨੂੰ ਉਹਦੀ ਕਸਟਡੀ ਹੈਂਡਓਵਰ ਕਰਤੀ।
ਨਹੀਂ ਐਸਪੀ ਸਾਹਿਬ, ਕੱਲ ਵੀ ਤੁਹਾਡੇ ਕੋਲ ਵਾਰੰਟ ਸੀਗੇ, ਇਹਨੂੰ ਸ਼ੈਲਟਰ ਦੇ ਰਹੇ ਆ, ਅਸੀਂ ਇਹਨੂੰ ਸੁਰੱਖਿਆ ਦੇ ਰਹੇ ਆ।
ਇਹਦੇ ਬਾਰੇ ਤੁਹਾਨੂੰ ਚੰਡੀਗੜ੍ਹ ਪੁਲਿਸ ਹੀ ਦੱਸ ਸਕਦੀ ਹੈ।
ਇਹਦੇ ਵਿੱਚ ਤੁਸੀਂ ਨਹੀਂ, ਤੁਹਾਨੂੰ ਮਤਲਬ ਕੀ ਮਹਿਸੂਸ ਹੋ ਰਿਹਾ ਕਿ ਇਹਦੇ ਪਿੱਛੇ ਕੀ ਹੋ ਸਕਦਾ ਵੀ ਐਡਾ ਬੜਾ ਕੀ ਕਾਰਨ ਹੈ?
ਨਹੀਂ, ਹੁਣ ਇਹਦੇ ਚ ਆਪਾਂ ਪ੍ਰਜੰਪਸ਼ਨ ਨਹੀਂ ਕਰ ਸਕਦੇ, ਇਹ ਤਾਂ ਚੰਡੀਗੜ੍ਹ ਪੁਲਿਸ ਹੀ ਦੱਸ ਸਕਦੀ ਹੈ ਤੇ ਅਸੀਂ ਤਾਂ ਆਪਣਾ ਜੋ ਲੀਗਲ ਡਿਊਟੀ ਸੀ ਅਸੀਂ ਤਾਂ ਉਹ ਹੀ ਕੀਤੀ ਹੈ।
ਜਿਹੜੀ FIR ਤੁਹਾਡੇ ਵੱਲੋਂ ਲੌਜ ਕੀਤੀ ਗਈ ਹੈ, ਉਸ ਦੇ ਜਿਹੜੇ ਤੱਥਾਂ ਦੇ ਉੱਤੇ ਵੀ ਜਿਹੜੇ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਸਵਾਲ ਕੀਤੇ ਨੇ।
FIR Shri Dinesh Chadha ji ਮੌਜੂਦਾ MLA, ਉਹਨਾਂ ਦੇ ਬਿਆਨ ਤੇ ਹੋਈ ਹੈ।
ਰੋਪੜ ਪੁਲਿਸ ਦੇ ਐਸਪੀ ਗੁਰਦੀਪ ਗੋਂਸਲ ਵੱਲੋਂ ਇੱਕ ਬਿਆਨ ਜਾਰੀ ਕਰਕੇ ਐਲਾਨ ਕੀਤਾ ਗਿਆ ਹੈ ਕਿ ਰੋਪੜ ਪੁਲਿਸ ਦੀ ਇੱਕ ਟੀਮ ਨੇ ਚੰਡੀਗੜ੍ਹ ਜਾ ਕੇ ਨਵਨੀਤ ਚਤੁਰਵੇਦੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇਸ ਤੋਂ ਬਾਅਦ ਉਸ ਨੂੰ ਰੋਪੜ ਦੀ ਸਿਟੀ ਥਾਣੇ ਵਿੱਚ ਲਿਆਂਦਾ ਗਿਆ ਹੈ। ਬੀਤੇ ਦਿਨੀ ਚੰਡੀਗੜ੍ਹ ਪੁਲਿਸ ਤੇ ਰੋਪੜ ਪੁਲਿਸ ਨਵਨੀਤ ਚਤੁਰਵੇਦੀ ਦੀ ਗ੍ਰਿਫਤਾਰੀ ਨੂੰ ਲੈ ਕੇ ਉਲਝਦੇ ਦਿਖਾਈ ਦਿੱਤੇ ਸੀ। ਇਸ ਮਾਮਲੇ 'ਚ ਰੋਪੜ ਪੁਲਿਸ ਨੇ ਮਾਨਯੋਗ ਅਦਾਲਤ ਦਾ ਰੁਖ ਕੀਤਾ ਹੈ। ਅਦਾਲਤੀ ਵਾਰੰਟ ਮਿਲਣ ਤੋਂ ਬਾਅਦ ਰੋਪੜ ਪੁਲਿਸ ਨੇ ਚੰਡੀਗੜ੍ਹ ਪੁਲਿਸ ਨੂੰ ਜਾਣਕਾਰੀ ਦਿੱਤੀ ਤੇ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਮਾਨਯੋਗ ਅਦਾਲਤ ਦੇ ਵਾਰੰਟ ਲੈ ਕੇ ਗਏ ਸੀ ਤੇ ਅੱਜ ਅਸੀਂ ਇਹਨੂੰ ਸੈਕਟਰ 3 ਚੰਡੀਗੜ੍ਹ ਪੁਲਿਸ ਸਟੇਸ਼ਨ ਤੋਂ ਉਹਨੂੰ ਗ੍ਰਿਫਤਾਰ ਕਰਕੇ ਲਿਆਏ ਤੇ ਇਹਦਾ ਅਸੀਂ ਸਿਵਲ ਹਸਪੀਟਲ ਰੂਪਨਗਰ ਤੋਂ ਮੈਡੀਕਲ ਕਰਵਾ ਲਿਆ। ਸਵੇਰਾ ਇਹਨੂੰ ਜਿਹੜਾ ਆਪਣਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ, ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ।
ਤੇ ਹੁਣ ਤੱਕ ਕੀ ਕੁਝ ਸਾਹਮਣੇ ਆਇਆ ਇਹਦੀ ਪੁੱਛਗਿੱਛ ਚ ਕੁਝ?
ਨਹੀਂ, ਅਜੇ ਤਾਂ ਜਸਟ ਅਸੀਂ ਲੈ ਕੇ ਆਏ ਹਾਂ ਜੀ, ਔਨ ਦਾ ਵੇ ਸੀਗੇ, ਲਿਆ ਕੇ ਤੇ ਸਿਰਫ ਅਜੇ ਪਹੁੰਚੇ ਹੀ ਹਾਂ ਜੀ। ਅਜੇ ਆਪਾਂ ਕੋਈ ਪੁੱਛਗਿੱਛ ਜਾਂ ਇੰਟਰੋਗੇਸ਼ਨ ਕੁਝ ਨਹੀਂ ਹੋਇਆ ਤੇ ਅਸੀਂ ਸਵੇਰੇ ਪੇਸ਼ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਅਪਡੇਟ ਕਰ ਦਿਆਂਗੇ।
ਅੱਛਾ, ਚੰਡੀਗੜ੍ਹ ਦੇ
ਇੱਥੇ ਚੰਡੀਗੜ੍ਹ ਪੁਲਿਸ ਨਾਲ ਕਾਫੀ ਟਕਰਾਅ ਜਿਹਾ ਸੀਗਾ ਉਹ।
ਮਾਨਯੋਗ ਕੋਰਟ ਦੇ ਆਰਡਰ ਜਿਹੜੇ ਆ ਉਹ ਐਗਜ਼ੀਕਿਊਟ ਕਰਾਉਣ ਗਏ ਸੀਗੇ ਤੇ ਉਹ ਬਾਕੀ ਤੁਹਾਨੂੰ ਡਿਟੇਲ ਚ ਸਾਰੀ ਜਿਹੜੀ ਸੀਨੀਅਰ ਅਫਸਰ ਬਰੀਫ ਕਰ ਦੇਣਗੇ।
ਤੇ ਅੱਜ ਕੋਈ ਰੁਕਾਵਟ ਤਾਂ ਨਹੀਂ ਇੱਥੇ ਚੰਡੀਗੜ੍ਹ ਪੁਲਿਸ ਵੱਲੋਂ ਅੱਜ ਕੁਝ?
ਨਹੀਂ, ਉਹ ਜਦੋਂ ਕੋਰਟ ਬੰਦੇ ਆਰਡਰ ਪਹੁੰਚੇ ਸੀ, ਅਸੀਂ ਉਹਨੂੰ ਸਾਡੇ ਡੀਐਸਪੀ ਸਾਹਿਬ ਆਰਡਰ ਲੈ ਕੇ ਗਏ ਤੇ ਆਰਡਰਾਂ ਤੋਂ ਬਾਅਦ ਉਹਨਾਂ ਨੇ ਸਾਨੂੰ ਉਹਦੀ ਕਸਟਡੀ ਹੈਂਡਓਵਰ ਕਰਤੀ।
ਨਹੀਂ ਐਸਪੀ ਸਾਹਿਬ, ਕੱਲ ਵੀ ਤੁਹਾਡੇ ਕੋਲ ਵਾਰੰਟ ਸੀਗੇ, ਇਹਨੂੰ ਸ਼ੈਲਟਰ ਦੇ ਰਹੇ ਆ, ਅਸੀਂ ਇਹਨੂੰ ਸੁਰੱਖਿਆ ਦੇ ਰਹੇ ਆ।
ਇਹਦੇ ਬਾਰੇ ਤੁਹਾਨੂੰ ਚੰਡੀਗੜ੍ਹ ਪੁਲਿਸ ਹੀ ਦੱਸ ਸਕਦੀ ਹੈ।
ਇਹਦੇ ਵਿੱਚ ਤੁਸੀਂ ਨਹੀਂ, ਤੁਹਾਨੂੰ ਮਤਲਬ ਕੀ ਮਹਿਸੂਸ ਹੋ ਰਿਹਾ ਕਿ ਇਹਦੇ ਪਿੱਛੇ ਕੀ ਹੋ ਸਕਦਾ ਵੀ ਐਡਾ ਬੜਾ ਕੀ ਕਾਰਨ ਹੈ?
ਨਹੀਂ, ਹੁਣ ਇਹਦੇ ਚ ਆਪਾਂ ਪ੍ਰਜੰਪਸ ਨਹੀਂ ਕਰ ਸਕਦੇ, ਇਹ ਤਾਂ ਚੰਡੀਗੜ੍ਹ ਪੁਲਿਸ ਹੀ ਦੱਸ ਸਕਦੀ ਹੈ ਤੇ ਅਸੀਂ ਤਾਂ ਆਪਣਾ ਜੋ ਲੀਗਲ ਡਿਊਟੀ ਸੀ, ਅਸੀਂ ਤਾਂ ਉਹ ਹੀ ਕੀਤੀ ਹੈ।
ਜਿਹੜੀ FIR ਤੁਹਾਡੇ ਵੱਲੋਂ ਲੌਜ ਕੀਤੀ ਗਈ ਆ, ਉਸ ਦੇ ਜਿਹੜੇ ਤੱਥਾਂ ਦੇ ਉੱਤੇ ਵੀ ਜਿਹੜੇ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਸਵਾਲ ਕੀਤੇ ਨੇ।
FIR Shri Dinesh Chadha ji, ਮੌਜੂਦਾ MLA, ਉਹਨਾਂ ਦੇ ਬਿਆਨ ਤੇ ਹੋਈ ਹੈ।
ਠੀਕ।